ਵਾਪਰੀ ਹੈ। ਦਰਅਸਲ ਇੱਕ ਭਰਾ ਦੇ ਵੱਲੋਂ ਆਪਣੀਆਂ ਚਾਰ ਭੈਣਾਂ ਅਤੇ ਮਾਂ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਤਾਂ ਇਹ ਪੂਰਾ ਪਰਿਵਾਰ ਆਗਰਾ ਦਾ ਰਹਿਣ ਵਾਲਾ ਸੀਗਾ। ਤਾਂ ਤੀਹ ਤਰੀਕ ਨੂੰ ਇਹ ਲਖਨਊ ਦੇ ਵਿੱਚ ਆਉਂਦੇ ਨੇ ਤੇ ਉੱਥੇ ਹੋਟਲ ਲੈਂਦੇ ਨੇ। ਤਾਂ ਉਸ ਤੋਂ ਬਾਅਦ ਦੱਸ ਦਈਏ ਕਿ ਅੱਜ ਤੜਕਸਾਰ ਇਹਨਾਂ ਦੇ ਵੱਲੋਂ ਇਹ ਸੂਚਨਾ ਦਿੱਤੀ ਜਾਂਦੀ ਹੈ, ਜੋ ਕਾਤਲ ਸੀਗਾ ਅਰਸ਼ਦ, ਉਸ ਦੇ ਵੱਲੋਂ ਇਹ ਸੂਚਨਾ ਦਿੱਤੀ ਜਾਂਦੀ ਹੈ ਕਿ ਹੋਟਲ ਦੇ ਵਿੱਚ ਚਾਰ ਭੈਣਾਂ ਦੀਆਂ ਲਾਸ਼ਾਂ ਅਤੇ ਉਸ ਦੀ ਮਾਂ ਦੀ ਲਾਸ਼ ਪਈ ਹੈ। ਹਾਲਾਂਕਿ ਅਰਸ਼ਦ ਦੇ ਵੱਲੋਂ ਆਪਣੇ ਪਿਤਾ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਦੇ ਪਿਤਾ ਦੇ ਵੱਲੋਂ ਇਹ ਕਤਲ ਕੀਤੇ ਗਏ ਨੇ, ਪਰ ਪੁਲਿਸ ਦੇ ਵੱਲੋਂ ਪੂਰਾ ਜਦੋਂ ਮੌਕਾ ਦੇਖਿਆ ਗਿਆ ਤਾਂ ਅਰਸ਼ਦ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਹ ਹੋਟਲ ਸ਼ਰਨਜੀਤ ਹੈਗਾ ਜਿੱਥੇ ਇਹ ਪੂਰਾ ਪਰਿਵਾਰ ਰੁਕਿਆ ਸੀਗਾ। ਤੀਹ ਤਰੀਕ ਨੂੰ ਇਹ ਆਗਰਾ ਤੋਂ ਲਖਨਊ ਆਉਂਦੇ ਨੇ ਤੇ ਜਿਸ ਦੇ ਵਿੱਚ ਦੱਸ ਦਈਏ ਕਿ ਚਾਰ ਭੈਣਾਂ, ਮਾਂ, ਪਿਓ ਪੁੱਤ ਜਿਹੜੇ ਇਹ ਸੀਗੇ ਇਸ ਹੋਟਲ ਦੇ ਵਿੱਚ ਤੀਹ ਤਰੀਕ ਨੂੰ ਆਉਂਦੇ ਨੇ ਤੇ ਅੱਜ ਤੜਕਸਾਰ ਚਾਰ ਭੈਣਾਂ ਅਤੇ ਇੱਕ ਮਾਂ ਦੀ ਜੋ ਡੈੱਡ ਬਾਡੀ ਹੈਗੀ ਆ ਉਹ ਮਿਲਦੀ ਹੈਗੀ ਆ। ਤਾਂ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਕਿਸੇ ਦੀ ਨਸ ਵੱਢੀ ਗਈ ਆ, ਕਿਸੇ ਦਾ ਗਲਾ ਜਿਹੜਾ ਬ/ਲੇਡ ਦੇ ਨਾਲ ਵੱਢਿਆ ਗਿਆ ਹੈਗਾ। ਹਾਲਾਂਕਿ ਅਰਸ਼ਦ ਉਹ ਇਹ ਗੱਲ ਕਹਿ ਰਿਹਾ ਕਿ ਇਹ ਕਤਲ ਮੇਰੇ ਵੱਲੋਂ ਨਹੀਂ, ਮੇਰੇ ਪਿਤਾ ਦੇ ਵੱਲੋਂ ਕੀਤੇ ਗਏ ਨੇ ਤੇ ਉਹ ਮੌਕੇ ਤੋਂ ਫਰਾਰ ਹੈਗਾ ਤੇ ਕਿਸੇ ਵਕਤ ਵੀ ਉਹ ਕੋਈ ਨਾ ਕੋਈ ਖੌਫਨਾਕ ਕਦਮ ਚੱਕ ਸਕਦਾ ਤੇ ਪੁਲਿਸ ਉਸ ਦੀ ਭਾਲ ਦੇ ਵਿੱਚ ਵੀ ਲੱਗੀ ਹੋਈ ਹੈ। ਪਰ ਜੋ ਜਾਣਕਾਰੀ ਮਿਲ ਰਹੀ ਹੈ, ਜੋ ਪੁਲਿਸ ਦਾ ਬਿਆਨ ਹੈਗਾ, ਤਾਂ ਉਸ ਤੇ ਸਿੱਧੇ ਤੌਰ ਤੇ ਜਿਹੜੇ ਇਲਜ਼ਾਮ ਨੇ, ਜੋ ਸ਼ੱਕ ਦੀ ਸੂਈ ਹੈਗੀ ਆ, ਜਿੱਥੇ ਪੁਲਿਸ ਦੇ ਪੁਲਿਸ ਜਿਹੜੀ ਆ ਉਹ ਲੜਕੇ ਦੀ ਪਿਤਾ ਦੀ ਭੂਮਿਕਾ ਤਾਂ ਦੇਖ ਹੀ ਰਹੀ ਆ, ਪਰ ਪੁਲਿਸ ਨੇ ਮੌਕੇ ਤੋਂ ਚੌਵੀ ਸਾਲਾ ਅਰਸ਼ਦ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਉਸ ਹੋਟਲ ਦੀਆਂ ਤਸਵੀਰਾਂ ਨੇ ਜਿੱਥੇ ਤੜਕਸਾਰ ਪੰਜ ਲਾਸ਼ਾਂ ਮਿਲਦੀਆਂ ਨੇ, ਜਿਸ ਦੇ ਵਿੱਚ ਚਾਰ ਲੜਕੀਆਂ ਹੁੰਦੀਆਂ ਨੇ ਤੇ ਇੱਕ ਉਸ ਕਾਤਲ ਦੀ ਮਾਂ ਵੀ ਹੈਗੀ ਆ। ਤਾਂ ਦੱਸ ਦਈਏ ਕਿ ਉੱਨੀ ਸਾਲਾ ਅਲੀਸ਼ਾ ਦੀ ਇੱਕ ਡੈੱਡ ਬੋਡੀ ਮਿਲਦੀ ਆ, ਨੌ ਸਾਲਾ ਅਲੀਆ ਲੜਕੀ ਹੈਗੀ ਆ ਉਸ ਦੀ ਡੈੱਡ ਬੋਡੀ ਮਿਲੀ ਆ, ਸੋਲਾਂ ਸਾਲਾ ਅਕਸਾ ਜੋ ਲੜਕੀ ਹੈਗੀ ਆ ਉਸ ਦੀ ਡੈੱਡ ਬੋਡੀ ਮਿਲੀ ਹੈਗੀ ਆ ਤੇ ਇਸ ਤੋਂ ਇਲਾਵਾ ਅਠਾਰਾਂ ਸਾਲਾ ਰਹਿਮੀਨ ਲੜਕੀ ਹੈ ਉਸ ਦੀ ਡੈੱਡ ਬੋਡੀ ਇਸ ਹੋਟਲ ਦੇ ਵਿੱਚੋਂ ਮਿਲੀ ਹੈਗੀ ਆ। ਤਾਂ ਘਰੇਲੂ ਕਲੇਸ਼ ਦਾ ਕਾਰਨ ਦੱਸਿਆ ਜਾ ਰਿਹਾ ਕਿ ਸ਼ਾਇਦ ਪਰਿਵਾਰ ਦੇ ਹਾਲਾਤ ਜਿਹੜੇ ਉਸ ਕਦਰ ਚੰਗੇ ਨਹੀਂ ਸੀਗੇ, ਘਰ ਦੇ ਵਿੱਚ ਲੜਕੀਆਂ ਜ਼ਿਆਦਾ ਸੀਗਾ ਤੇ ਇਸ ਗੱਲ ਨੂੰ ਲੈ ਕੇ ਪਿਤਾ ਆਪਣੇ ਘਰ ਦੇ ਵਿੱਚ ਕਲੇਸ਼ ਰੱਖਦਾ ਸੀਗਾ ਜਾਂ ਘਰ ਦਾ ਮਾਹੌਲ ਉਸ ਤਰ੍ਹਾਂ ਬਣਿਆ ਹੋਇਆ ਸੀਗਾ ਤੇ ਇਸੇ ਦੇ ਚੱਲਦੇ ਪੂਰੀ ਪਲੈਨਿੰਗ ਤਹਿਤ ਇਹ ਪਿਤਾ ਅਤੇ ਉਸਦਾ ਜੋ ਪੋਤਾ ਉਹ ਪੂਰੇ ਪਰਿਵਾਰ ਨੂੰ ਆਗਰਾ ਤੋਂ ਲਖਨਊ ਲੈ ਕੇ ਆਉਂਦੇ ਨੇ। ਉੱਥੇ ਤੁਸੀਂ ਹੋਟਲ ਵੇਖ ਸਕਦੇ ਹੋ, ਹੋਟਲ ਤੋਂ ਇਹ ਅੰਦਾਜ਼ਾ ਲੱਗ ਸਕਦਾ ਕਿ ਉਸ ਪਰਿਵਾਰ ਦੀ ਮਾਲੀ ਹਾਲਤ ਕਿੰਨੀ ਕੁ ਚੰਗੀ ਜਾਂ ਮਾੜੀ ਹੋਣੀ ਹੈਗੀ ਆ। ਤਾਂ ਇਸ ਇਸ ਹੋਟਲ ਦੇ ਵਿੱਚ ਉਹ ਆ ਕੇ ਰੁਕਦੇ ਨੇ, ਤੀਹ ਤਰੀਕ ਨੂੰ ਆ ਕੇ ਉਹ ਚੈੱਕ ਇਨ ਕਰਦੇ ਨੇ।
ਤੇ ਅੱਜ ਤੜਕਸਾਰ ਪੁਲਿਸ ਨੂੰ ਸੂਚਨਾ ਮਿਲਦੀ ਹੈ। ਇਹ ਸੂਚਨਾ ਵੀ ਕਿਸੇ ਹੋਰ ਵੱਲੋਂ ਨਹੀਂ, ਜੋ ਅਰਸ਼ਦ ਹੈਗਾ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਦੇ ਵੱਲੋਂ ਹੀ ਇਹ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਹੋਟਲ ਦੇ ਵਿੱਚ ਚਾਰ ਤੋਂ ਪੰਜ ਜਿਹੜੀਆਂ ਡੈੱਡ ਬੋਡੀਆਂ ਹੈਗੀਆਂ, ਚਾਰ ਉਸ ਦੀਆਂ ਭੈਣਾਂ ਅਤੇ ਪੰਜਵੀਂ ਉਸ ਦੀ ਮਾਂ, ਉਸ ਦੀ ਡੈੱਡ ਬੋਡੀ ਹੈਗੀ ਆ। ਪੁਲਿਸ ਜਦੋਂ ਮੌਕੇ ਤੇ ਵੇਖ ਪਹੁੰਚਦੀ ਹੈਗੀ ਆ ਤਾਂ ਪੁਲਿਸ ਵੀ ਦੇਖ ਕੇ ਹੈਰਾਨ ਹੋ ਜਾਂਦੀ ਆ ਤੇ ਦੇਖਣ ਵਾਲੇ ਦੀ ਹਰ ਇੱਕ ਦੀ ਰੂਹ ਕੰਬ ਜਾਂਦੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਬੜੀ ਬੇਰਹਿਮੀ ਦੇ ਨਾਲ ਵੱਢਿਆ ਹੋਇਆ। ਤਾਂ ਬ/ਲੇਡ ਦੇ ਨਾਲ ਕਿਸੇ ਦੀ ਨਸ ਵੱਢੀ ਹੋਈ ਆ, ਕਿਸੇ ਦਾ ਗਲਾ ਜਿਹੜਾ ਉਹ ਕੱਟਿਆ ਹੋਇਆ। ਤਾਂ ਇਸ ਤਰ੍ਹਾਂ ਉਹਨਾਂ ਦਾ ਕਤਲ ਕੀਤਾ ਗਿਆ। ਮੌਕੇ ਤੋਂ ਅਰਸ਼ਦ ਨਾਮ ਦਾ ਜੋ ਮੁਲਜ਼ਮ ਹੈਗਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਚੌਵੀ ਸਾਲ ਉਸ ਦੀ ਉਮਰ ਹੈਗੀ ਆ। ਪਰ ਅਰਸ਼ਦ ਦਾ ਇਹ ਕਹਿਣਾ ਕਿ ਇਹ ਕੰਮ ਮੇਰੇ ਵੱਲੋਂ ਨਹੀਂ, ਮੇਰੇ ਪਿਤਾ ਦੇ ਵੱਲੋਂ ਕੀਤਾ ਗਿਆ। ਉਹ ਮੌਕੇ ਤੋਂ ਫਰਾਰ ਹੈਗਾ ਤੇ ਉਹ ਵੀ ਕਿਸੇ ਵਕਤ ਕੋਈ ਨਾ ਕੋਈ ਖੌਫਨਾਕ ਕਦਮ, ਕੋਈ ਖੁਦਕੁਸ਼ੀ ਵਾਲਾ ਕਦਮ ਜਿਹੜਾ ਉਹ ਚੱਕ ਸਕਦਾ। ਤੇ ਸਿੱਧੇ ਤੌਰ ਤੇ ਜਿਹੜਾ ਸ਼ੱਕ ਇਹੀ ਜਾ ਰਿਹਾ ਕਿ ਘਰ ਦੀ ਮਾਲੀ ਹਾਲਤ ਠੀਕ ਨਹੀਂ ਸੀਗੀ, ਘਰ ਦੇ ਵਿੱਚ ਲੜਕੀਆਂ ਜ਼ਿਆਦਾ ਸੀਗਾ, ਉਸ ਗੱਲ ਨੂੰ ਲੈ ਕੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ, ਤਾਂ ਇਸ ਦੇ ਚੱਲਦੇ ਇਸ ਰੂਹ ਕੰਬਾਊ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਲਖਨਊ ਤੋਂ ਜਿਹੜੀ ਆ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੇ ਇੱਕ ਪਾਸੇ ਦੇਸ਼ ਪੂਰਾ ਜਸ਼ਨ ਮਨਾ ਰਿਹਾ ਹੈਗਾ, ਜਸ਼ਨ ਦੀਆਂ ਤਸਵੀਰਾਂ ਨੇ ਜਿਹੜੀਆਂ ਲਗਾਤਾਰ ਉਹ ਸਾਹਮਣੇ ਆ ਰਹੀਆਂ ਨੇ, ਤੇ ਦੂਸਰੇ ਪਾਸੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡੀ ਵਾਰਦਾਤ ਵਾਪਰੀ ਹੈਗੀ ਆ, ਜਿੱਥੇ ਚਾਰ ਭੈਣਾਂ ਅਤੇ ਮਾਂ ਦਾ ਕਤਲ ਕੀਤਾ ਗਿਆ। ਕਤਲ ਵੀ ਕਿਸੇ ਹੋਰ ਵੱਲੋਂ ਨਹੀਂ, ਜੋ ਲੜਕੀਆਂ ਸੀਗੀਆਂ ਉਸ ਦੇ ਭਰਾ ਤੇ ਇਲਜ਼ਾਮ ਲੱਗੇ ਨੇ, ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇਸ ਤੋਂ ਇਲਾਵਾ ਉਹਨਾਂ ਦਾ ਜੋ ਪਿਤਾ ਉਸ ਤੇ ਵੀ ਸ਼ੱਕ ਦੀ ਸੂਈ ਹੈਗੀ ਆ। ਸਿੱਧੇ ਇਲਜ਼ਾਮ ਨੇ ਜੋ ਅਰਸ਼ਦ ਹੈ, ਜੋ ਮੁਲਜ਼ਮ ਹੈਗਾ, ਉਸ ਦੇ ਵੱਲੋਂ ਆਪਣੇ ਪਿਤਾ ਤੇ ਵੀ ਇਲਜ਼ਾਮ ਜਿਹੜੇ ਉਹ ਲਗਾਏ ਗਏ ਨੇ। ਤਾਂ ਪੁਲਿਸ ਦੇ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਹਾਂ।
आज दिनांक एक जनवरी दो हज़ार पच्चीस को थाना नाका क्षेत्र से एक सूचना प्राप्त हुई, जिसमें बताया गया कि होटल शरणजीत के कमरे में पांच लोगों की डेड बॉडी पाई गई है। तत्काल स्थानीय पुलिस द्वारा मौके पर पहुंचा गया। एक व्यक्ति जिसका नाम अरशद है, लगभग चौबीस वर्षीय, आगरा का रहने वाला, इसको हिरासत में लिया गया है। प्रारंभिक पूछताछ में उनके द्वारा बताया गया है कि पारिवारिक कलह के चलते उनके द्वारा अपनी चार बहनों और माता की हत्या कर दी गई है। अग्रिम पूछताछ इनसे की जा रही है। फील्ड यूनिट मौके पर पहुंच गई है, साक्ष्य संकलन की कार्रवाई की जा रही है। यहाँ पर तमाम जो शव हैं उनको पोस्टमार्टम हेतु भेजा जा रहा है और।